ਏਸੀ 'ਚ ਇਨਵਰਟਰ ਦਾ ਕੀ ਮਤਲਬ? ਕੀ ਇਨਵਰਟਰ ਤੇ ਚੱਲਦਾ ਹੈ ਇਹ ਏਸੀ? ਤੁਹਾਡੀ ਜੇਬ ਤੇ ਕੀ ਹੁੰਦਾ ਹੈ ਅਸਰ? ਨੱਬੇ ਫੀਸਦੀ ਲੋਕਾਂ ਨੂੰ ਨਹੀਂ ਇਸ ਦੀ ਖਾਸੀਅਤ ਦਾ ਪਤਾ। ਇਸ ਸਮੇਂ ਦੇਸ਼ ਦੇ ਕਈ ਹਿੱਸਿਆਂ 'ਚ ਭਿਆਨਕ ਗਰਮੀ ਪੈ ਰਹੀ ਹੈ, ਜਿਸ ਕਾਰਨ ਲੋਕ ਬੇਹੱਦ ਤੇਜ਼ੀ ਨਾਲ ਏਸੀ ਖਰੀਦ ਰਹੇ ਨੇ। ਅੱਜ ਹਰ ਘਰ ਵਿੱਚ ਏਅਰ ਕੰਡੀਸ਼ਨਰ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਹੈ। ਪਰ ਜਦੋਂ ਵੀ ਅਸੀਂ ਨਵਾਂ ਏਸੀ ਖਰੀਦਦੇ ਹਾਂ ਤਾਂ ਇੱਕ ਸ਼ਬਦ ਵਾਰ-ਵਾਰ ਸਾਹਮਣੇ ਆਉਂਦਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਇਨਵਰਟਰ ਏਸੀ ਦੀ। ਕਈ ਲੋਕ ਇਸ ਸ਼ਬਦ ਨੂੰ ਸੁਣ ਕੇ ਸੋਚਦੇ ਨੇ ਕਿ ਸ਼ਾਇਦ ਇਸ ਵਿੱਚ ਬੈਕਅਪ ਇਨਵਰਟਰ ਵਰਗਾ ਕੁਝ ਮਕੈਨਿਜ਼ਮ ਫਿੱਟ ਕੀਤਾ ਹੋਵੇਗਾ, ਪਰ ਅਸਲ ਵਿੱਚ ਅਜਿਹਾ ਕੁਝ ਨਹੀਂ ਹੁੰਦਾ। ਜੇ ਤੁਸੀਂ ਵੀ ਇਸ ਬਾਰੇ ਕਨਫਿਊਜ਼ ਹੋ ਤਾਂ ਚਿੰਤਾ ਨਾ ਕਰੋ, ਅਸੀਂ ਤੁਹਾਨੂੰ ਇਸ ਟੈਕਨੋਲੋਜੀ ਬਾਰੇ ਵਿਸਤਾਰ ਨਾਲ ਦੱਸਾਂਗੇ। ਵੀਡੀਓ ਅੰਤ ਤੱਕ ਦੇਖਦੇ ਰਹਿਣਾ। ਇਨਵਰਟਰ ਏਸੀ 'ਚ ਇਨਵਰਟਰ ਦਾ ਕੀ ਮਤਲਬ ਹੈ? ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਇਨਵਰਟਰ ਏਸੀ 'ਚ ਕੋਈ ਇਨਵਰਟਰ ਨਹੀਂ ਹੁੰਦਾ ਤੇ ਨਾ ਹੀ ਬਿਜਲੀ ਜਾਣ ਤੇ ਇਹ ਇਨਵਰਟਰ ਇਨਵਰਟਰ ਤੇ ਚੱਲੇਗਾ, ਬਲਕਿ ਇੱਥੇ ਇਨਵਰਟਰ ਸ਼ਬਦ ਨੂੰ ਇੱਕ ਖਾਸ ਟੈਕਨੋਲੋਜੀ ਦੇ ਤੌਰ ਤੇ ਵਰਤਿਆ ਗਿਆ, ਜੋ ਕੰਪਰੈਸਰ ਦੀ ਰਫ਼ਤਾਰ ਨੂੰ ਸਮਾਰਟ ਢੰਗ ਨਾਲ ਕੰਟਰੋਲ ਕਰਦਾ ਹੈ ਤੇ ਬਿਜਲੀ ਦੀ ਖਪਤ ਨੂੰ ਕਾਫੀ ਘਟਾ ਦਿੰਦਾ ਹੈ। ਇਸ ਨੂੰ ਸਮਝਣ ਲਈ ਤੁਹਾਨੂੰ ਸਭ ਤੋਂ ਪਹਿਲਾਂ ਨਾਨ ਇਨਵਰਟਰ ਏਸੀ ਤੇ ਇਨਵਰਟਰ ਏਸੀ ਵਿਚਕਾਰਲਾ ਅੰਤਰ ਹੈ ਜਿਹੜਾ, ਉਹ ਸਮਝਣਾ ਪਵੇਗਾ। Inverter A C non inverter A C ਤੋਂ ਕਿਵੇਂ ਵੱਖਰਾ ਹੈ? ਅਸਲ ਵਿੱਚ ਨਾਨ ਇਨਵਰਟਰ ਏਸੀ 'ਚ ਕੰਪਰੈਸਰ ਜਾਂ ਤਾਂ ਪੂਰੀ ਤਾਕਤ ਨਾਲ ਚੱਲਦਾ ਹੈ ਜਾਂ ਫਿਰ ਪੂਰੀ ਤਰ੍ਹਾਂ ਬੰਦ ਹੋ ਜਾਂਦਾ ਹੈ। ਜਿਵੇਂ ਹੀ ਕਮਰੇ ਦਾ ਤਾਪਮਾਨ ਵੱਧਦਾ ਹੈ ਤਾਂ ਕੰਪਰੈਸਰ ਚਾਲੂ ਹੋ ਜਾਂਦਾ ਹੈ ਤੇ ਜਦੋਂ ਠੰਡਾ ਹੋ ਜਾਂਦਾ ਹੈ ਤਾਂ ਕੰਪਰੈਸਰ ਆਪਣੇ ਆਪ ਬੰਦ ਹੋ ਜਾਂਦਾ ਹੈ। ਨਤੀਜਾ ਇਹ ਹੁੰਦਾ ਹੈ ਕਿ ਬਿਜਲੀ ਦੀ ਖਪਤ ਵੱਧ ਜਾਂਦੀ ਹੈ ਤੇ ਤਾਪਮਾਨ ਵਾਰ-ਵਾਰ ਬਦਲਦਾ ਰਹਿੰਦਾ ਹੈ। ਦੂਜੇ ਪਾਸੇ ਇਨਵਰਟਰ ਏਸੀ 'ਚ ਕੰਪਰੈਸਰ ਲਗਾਤਾਰ ਚੱਲਦਾ ਰਹਿੰਦਾ ਹੈ, ਪਰ ਇਸ ਦੀ ਰਫ਼ਤਾਰ ਵੱਧਦੀ ਜਾਂ ਘਟਦੀ ਰਹਿੰਦੀ ਹੈ। ਕੰਪਰੈਸਰ ਤੁਹਾਡੇ ਕਮਰੇ ਦੇ ਤਾਪਮਾਨ ਮੁਤਾਬਕ ਐਡਜਸਟ ਹੁੰਦਾ ਰਹਿੰਦਾ ਹੈ, ਜਿਸ ਦਾ ਮਤਲਬ ਹੈ ਕਿ ਤੁਹਾਨੂੰ ਸਮੂਥ ਕੂਲਿੰਗ ਮਿਲਦੀ ਰਹਿੰਦੀ ਹੈ ਤੇ ਤੁਹਾਨੂੰ ਇਸ ਨੂੰ ਵਾਰ-ਵਾਰ ਚਾਲੂ ਬੰਦ ਕਰਨ ਦੀ ਲੋੜ ਨਹੀਂ ਪੈਂਦੀ। ਇਸ ਨਾਲ ਬਿਜਲੀ ਦੀ ਖਪਤ ਕਾਫੀ ਹੱਦ ਤੱਕ ਘਟ ਜਾਂਦੀ ਹੈ। ਇਨਵਰਟਰ ਏਸੀ ਦੇ ਚਾਰ ਵੱਡੇ ਫਾਇਦੇ ਕੀ ਹੈ, ਉਹ ਵੀ ਸਮਝ ਲਓ। ਨੰਬਰ ਇੱਕ ਹੈ ਘੱਟ ਬਿਜਲੀ ਖਰਚ। ਇਹ ਦੇਖਿਆ ਗਿਆ ਹੈ ਕਿ ਇਨਵਰਟਰ ਏਸੀ ਬਿਜਲੀ ਦੀ ਖਪਤ ਵਿੱਚ ਤੀਹ ਪ੍ਰਤੀਸ਼ਤ ਤੋਂ ਪੰਜਾਹ ਪ੍ਰਤੀਸ਼ਤ ਦੀ ਬਚਤ ਕਰ ਸਕਦਾ ਹੈ। ਨੰਬਰ ਦੋ ਤੇ ਹੈ ਕਨਸਟੈਂਟ ਕੂਲਿੰਗ। ਇਨਵਰਟਰ ਏਸੀ ਨਾਲ ਤੁਹਾਨੂੰ ਤਾਪਮਾਨ 'ਚ ਝਟਕੇ ਨਹੀਂ ਮਿਲਦੇ, ਜਿਸ ਦਾ ਮਤਲਬ ਹੈ ਕਿ ਕੂਲਿੰਗ ਬਣੀ ਰਹਿੰਦੀ ਹੈ, ਜਿਸ ਨਾਲ ਵਾਰ-ਵਾਰ ਗਰਮੀ ਮਹਿਸੂਸ ਨਹੀਂ ਹੁੰਦੀ। ਨੰਬਰ ਤਿੰਨ, ਰੌਲਾ ਵੀ ਘੱਟ। ਇਸ ਏਸੀ ਵਿੱਚ ਕੰਪਰੈਸਰ ਕਾਫੀ ਨਰਮ ਢੰਗ ਨਾਲ ਕੰਮ ਕਰਦਾ ਹੈ, ਇਸ ਲਈ ਮਸ਼ੀਨ ਤੇ ਨਿਕਲਣ ਵਾਲਾ ਜਿਹੜਾ ਸ਼ੋਰ ਸ਼ਰਾਬਾ ਹੁੰਦਾ ਹੈ, ਉਹ ਵੀ ਕਾਫੀ ਘੱਟ ਹੁੰਦਾ ਹੈ। ਨੰਬਰ ਚਾਰ, ਲੰਬੀ ਉਮਰ ਤੇ ਘੱਟ ਮੁਰੰਮਤ। ਲਗਾਤਾਰ ਇਨਵਰਟਰ ਏਸੀ ਚਾਲੂ ਰਹਿਣ ਦੇ ਬਾਵਜੂਦ ਕੰਪਰੈਸਰ ਤੇ ਜ਼ਿਆਦਾ ਲੋਡ ਨਹੀਂ ਪਾਉਂਦਾ, ਇਸ ਨਾਲ ਇਸ ਦੀ ਉਮਰ ਵੱਧ ਜਾਂਦੀ ਹੈ। ਤਾਂ ਇਹ ਵੀਡੀਓ ਵੱਖ-ਵੱਖ ਇਲੈਕਟ੍ਰੀਸ਼ੀਅਨ ਮਾਹਿਰਾਂ ਤੋਂ ਲੈ ਕੇ ਹੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।